ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਬਣਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 77176 ਤੇ 92249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਾਈ ਜੀ ਬਹੁਤ ਸੋਹਣੀਆਂ ਸੁਨੱਖੀਆਂ ਤਿੰਨ ਵਹਿੜਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ। ਤੇ ਬਾਈ ਜੀ, ਇੱਕ ਬਾਈ ਜੀ ਹੁਣਾਂ ਕੋਲੇ ਪਹਿਲਾ ਨੰਬਰ ਜਰਸੀ ਗੱਬਣ। ਇੱਧਰ ਆਇਓ ਬਾਈ ਜੀ, ਦੱਸਿਓ ਇਹਦੀ ਡਿਟੇਲ। ਤੇ ਇਹਦੀ ਬਾਈ ਜੀ ਪਹਿਲਣ ਵਹਿੜ ਦੀ ਕੀ ਡਿਟੇਲ ਆ ਜੀ? ਇਹ ਤੋਕੜ ਗੱਬਣ ਆ ਜੀ ਇਹ?
ਹਾਂ ਬਾਈ, ਇਹ ਤੋਕੜ ਗੱਬਣ ਆ।
ਹਾਂਜੀ।
ਇਹਨੂੰ ਪੰਜਵਾਂ ਮਹੀਨਾ ਲੱਗਿਆ ਵਾ, ਚਾਰਾਂ ਤੋਂ ਬਾਹਰ ਆ।
ਹਾਂਜੀ।
ਦੁੱਧ ਹੈਗਾ ਇਸ ਲਈ 6 ਕਿਲੋ ਦੋਨਾਂ ਵੇਲਿਆਂ ਦਾ।
ਠੀਕ ਆ ਜੀ।
ਦੂਜੇ ਸੂਏ ਦੀ ਗੱਬਣ ਆ, ਪਹਿਲਾ ਸੂਆ ਸੂਈ ਦੀ।
ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਗੱਬਣ ਆ।
ਹਾਂਜੀ।
ਕਿੰਨਾ, ਪੰਜਵਾਂ ਮਹੀਨਾ ਲੱਗਿਆ ਵਾ?
ਹਾਂ, ਪੰਜਵਾਂ ਮਹੀਨਾ ਲੱਗਿਆ ਬਾਈ।
ਠੀਕ ਆ। ਵਹਿੜ ਚੰਗੀ ਆ ਬਾਈ, ਜਰਸੀ ਦਾ ਤੋਹਫਾ ਹੀ ਆ। ਤੇ ਤੋਰ ਚਾਲ ਇਹਦੀ ਚੈੱਕ ਤੁਹਾਨੂੰ ਕਰਾ ਦਿੰਨੇ ਆ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸੋਹਣੀ ਸੁਨੱਖੀ ਵਹਿੜ ਆ, ਪੰਜਾਬ ਵਾਲੀ ਜਰਸੀ ਆ। ਇਹ ਤਾਂ ਬਾਈ ਘਰ ਦੀ ਆਪਣੀ, ਹਨਾ?
ਹਾਂ ਬਾਈ, ਇਹ ਘਰ ਦੀ ਹੈ।
ਘਰ ਦੀ ਵਹਿੜ ਆ ਬਾਈ ਜੀ ਦੀ। ਪਹਿਲੇ ਸੂਏ ਬਾਈ ਜੀ ਹੁਣਾਂ ਦੇ ਘਰੇ ਸੂਈ ਵੀ ਆ ਤੇ ਤੋਕੜ ਗੱਭਣ। ਗਾਂ ਤੇ ਸੀਮਨ ਕਿਹੜਾ ਭਰਵਾਇਆ ਵਾ, ਪਤਾ ਕੋਈ ਕਿ?
ਨਹੀਂ ਬਾਈ, ਸੀਮਨ ਦਾ ਨਹੀਂ ਯਾਰ ਐਵੇਂ ਤਾਂ।
ਊਂ ਭਰਵਾਇਆ ਜਰਸੀ ਦਾ ਹੀ ਹੋਊ?
ਹਾਂ, ਜਰਸੀ ਦਾ ਹੀ ਭਰਾਇਆ ਵਾ।
ਠੀਕ ਆ।
ਪਰ ਐਂ ਨਹੀਂ ਪਤਾ ਕਿਹੜਾ।
ਠੀਕ ਆ ਜੀ। ਲਓ ਬਾਈ, ਹੈ ਸੀਮਨ ਕਹਿੰਦਾ ਬਾਈ ਜੀ ਦਾ ਜਰਸੀ ਦਾ ਹੀ ਆ ਤੇ ਪਰ ਐ ਨਹੀਂ ਪਤਾ ਕਿਹੜਾ, ਜਰਸੀ ਵਹਿੜ ਆ।
ਕੋਈ ਲੈਣਾ ਹੋਵੇ ਤਾਂ ਪਤਾ।
ਠੀਕ ਆ ਜੀ, ਮੋੜ ਲਿਆਓ ਜੀ। ਤੋਰ ਤਾਰ ਬਾਈ ਜੀ ਕਰਮ ਵਾਲੀ ਦੀ ਬਹੁਤ ਚੰਗੀ ਆ, ਸੋਹਣੀ ਸੁਨੱਖੀ ਵਹਿੜ ਆ। ਫੇਸ ਬਹੁਤ ਪਿਆਰਾ ਬਾਈ ਜੀ, ਨਿੱਕੇ ਨਿੱਕੇ ਕੰਨ ਆ। ਥਣ ਬਾਈ ਜੀ ਚਾਰ ਹੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਥਣ ਸੋਹਣਾ ਲੱਗਿਆ, ਹੱਥੀਂ ਚੁਆਈ ਵਾਲਾ, ਪੂਰੇ ਗੈਪ ਚ ਲੱਗੇ ਵੇ ਚਾਰੇ ਥਣ, ਫੁੱਲ ਵਿੱਥੀ ਆ ਬਾਈ ਜੀ। ਤੇ ਬਾਈ ਜੀ, ਜਾਇਜ਼ ਆਪਾਂ ਕਿੰਨੇ ਦੀ ਦੇ ਦਾਂਗੇ?
ਇਹ ਬਾਈ ਜੀ ਆਪਾਂ ਵਹਿੜ ਮੁੱਲ ਕਰਾਉਣ ਨੂੰ ਕਿੰਨਾ ਕਰਵਾਈ ਜਾ, ਆਪਾਂ ਵਹਿੜ 53,000 ਦੇ ਦਾਂਗੇ।
ਠੀਕ ਆ ਬਾਈ ਜੀ। ਲਓ ਬਾਈ ਜੀ, ਬਾਈ ਜੀ ਹੁਣਾਂ ਨੇ ਮੁੱਲ ਬਿਲਕੁਲ ਗੱਲਬਾਤ ਜਾਇਜ਼ ਕਰੀ ਆ ਤੇ ਬਾਕੀ ਬਾਈ ਜੀ ਆਏ ਗਏ ਵੀਰ ਦਾ ਕੋਈ ਮਾਣ ਤਾਨ ਜਾਇਜ਼ ਛੋਟ ਛੱਪੇ ਵਾਲਾ ਹੋ ਜਾਊਗਾ।
ਹੋ ਜਾਊਗਾ ਬਾਈ ਮੌਕੇ।
ਹਾਂਜੀ, ਤੇ ਬਾਈ ਜੀ ਨੇ ਡਿਮਾਂਡ ਜਾਇਜ਼ ਹੀ ਕਰੀ ਆ। ਤੇ ਦੂਜਾ ਨੰਬਰ ਬਾਈ ਜੀ?
ਦੂਜਾ ਨੰਬਰ ਬਾਈ ਜੀ ਵਹਿੜ ਤਿਆਰ ਆ।
ਹਾਂਜੀ।
ਮੰਨ ਲਓ ਲੈਂਦੀ ਆ ਇਹ, ਇੱਕ ਦੋ ਦਿਨ ਹੀ ਲੈਂਦੀ ਆ।
ਹਾਂਜੀ।
ਹੋ ਸਕਦਾ ਸਵੇਰੇ ਸੂ ਪੇ, ਪਰਸੋਂ ਸੂ ਪੇ।
ਹਾਂਜੀ।
ਬਸ ਤਿਆਰੀਆਂ 'ਚ ਹੀ ਆ। ਦੂਜੇ ਸੂਏ, ਦੂਜਾ ਸੂਆ ਸੂੰਦੀ ਆ।
ਗੱਭਣ HF ਆ ਇਹ?
ਹਾਂ।
ਸੂਆ ਦੂਜਾ ਸੂਣਾ।
ਦੂਜਾ ਦੂਜਾ ਸੂੰਦੀ ਆ।
ਠੀਕ ਹੈ। ਤੇ ਕਿੰਨਾ ਕੁ ਦੁੱਧ ਪਾ ਦੂਗੀ? ਪਹਿਲੇ ਸੂਏ ਕਿੰਨਾ ਕੁ ਪਾਇਆ ਬਾਈ?
ਬਾਈ ਦੁੱਧ ਪਾ ਜੂਗੀ ਇਹ 23-24 ਕਿਲੋ ਐਰਕੀ।
23-24 ਕਿਲੋ ਪਾ ਦੂ। ਪਹਿਲੇ ਸੂਏ ਕਿੰਨਾ ਕੁ ਸੀ ਰਿਕਾਰਡ?
ਪਹਿਲੇ ਸੂਏ ਸੀਗਾ ਬਾਈ ਜੀ ਇਸ ਲਈ 19-20 ਕਿਲੋ ਦੁੱਧ।
ਠੀਕ ਹੈ, 20 ਲੀਟਰ ਸੀਗਾ।
ਹਾਂਜੀ, ਹਾਂਜੀ।
ਠੀਕ ਹੈ, ਹੱਕ ਆ ਫਿਰ ਤਾਂ 23-24 ਲੀਟਰ ਦੁੱਧ ਪਾਉਂਦਾ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਇਹਦੀ ਵੀ ਚੈੱਕ ਕਰਾਉਣੇ ਆ। ਸੋਹਣੀ ਸੁਨੱਖੀ ਵਹਿੜ ਆ, ਚੰਗੇ ਢਾਂਚੇ ਦੀ ਬਾਈ ਜੀ। ਲੇਵੇ ਲੂਵੇ ਦੀ ਤਿਆਰੀ ਸੁੱਖ ਨਾਲ ਕਰਮ ਵਾਲੀ ਦੀ ਬਹੁਤ ਚੰਗੀ ਆ ਤੇ 5-4 ਦਿਨ ਬਾਕੀ ਹਜੇ, ਵਹਿੜ ਲੈ ਵੀ ਜਾਊਗੀ। ਤੋਰਾ ਤਾਰਾ ਚੈੱਕ ਕਰੋ ਬਾਈ ਜੀ, ਤੋਰ ਚਾਲ ਬਾਈ ਜੀ ਫੁੱਲ ਚੰਗੀ ਆ।
ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ, ਫੁੱਟਬਾਲ ਵਰਗਾ ਬਾਈ ਜੀ।
ਹਜੇ ਤਾਂ ਬਾਈ ਇਹਦੇ 4-5 ਦਿਨ ਰਹਿੰਦੇ ਆ ਤਰੀਕ ਦੇ ਹਿਸਾਬ ਨਾਲ ਵੀ, 25 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਹੈ ਜੀ। 25 ਤਰੀਕ ਨੂੰ ਤਿਆਰੀ ਬਹੁਤ ਚੰਗੀ ਹੋ ਵੈੜ ਦੀ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਬਾਈ, ਜਿਹੜੇ ਦਿਨ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਲੱਤ ਨਹੀਂ ਮੁੜਨੀ ਗਾਂ ਦੀ। ਮੋੜ ਲਿਓ ਜੀ। ਤੇ ਥਣ ਬਾਈ ਜੀ ਨੇੜ ਤੋਂ ਤੁਹਾਨੂੰ ਚੈੱਕ ਕਰਾ ਦਿੰਦੇ ਆ, ਕਰ ਲਓ, ਰੋਕ ਲਓ ਵੀਰੇ। ਕੱਲਾ ਕੱਲਾ ਥਣ ਆ ਬਾਈ, ਫੁੱਲ ਗਏ ਵਿੱਚ ਲੱਗੇ ਚਾਰੇ ਹੀ ਥਣ, ਕੋਈ ਫੋਟ ਛਾਂਗ ਹੈ ਨਹੀਂਗੀ ਬਾਈ। ਲੈ ਚਲੋ ਜੀ, ਹੱਥੀਂ ਚਵਾਈ ਵਾਲੇ ਆ। ਚਾਰੂ ਕਰਮ ਵਾਲੀ ਬਹੁਤ ਆ, ਬੂਟਾ ਪਤਾ ਨਹੀਂ ਕਾਹਦਾ ਇਸੇ ਨੂੰ ਲੱਗ ਗਈ ਖਾਣ। ਲੈ ਚਲੋ ਜੀ, ਸੋਹਣੀ ਸੁਨੱਖੀ ਆ, ਫੁੱਲ ਵੱਡੇ ਚੰਗੇ ਢਾਂਚੇ ਦੀ ਆ ਤੇ ਚੰਗਾ ਬਾਈ ਜੀ 24-25 ਲੀਟਰ ਦੇ ਰਿਕਾਰਡ ਵਾਲੀ ਵੈੜ ਹੈਗੀ ਆ ਸੁੱਖ ਨਾਲ। ਬਾਕੀ ਦੁੱਧ ਬਾਈ ਜੀ ਸੇਵਾ ਦਾ ਆਪਣੀ ਦਾ, ਸਾਂਭ ਸੰਭਾਲ ਵਾਲੇ ਬੰਦੇ ਨੇ ਲੈ ਵੀ ਲੈਣਾ। ਤੇ ਇਹ ਬਾਈ ਜੀ ਜਾਇਜ਼ ਆਪਾਂ ਕਿੰਨੇ ਦੇ ਦਾਂਗੇ?
ਇਹ ਜਾਇਜ਼ ਬਾਈ ਜੀ ਆਪਾਂ 85,000 ਦੀ ਵੈੜ ਦੇ ਦਾਂਗੇ ਅੱਜ ਦੀ ਘੜੀ, ਜੇ ਮੰਨ ਲਾ ਅੱਜ ਭਲਕ 'ਚ ਸੌਦਾ ਹੁੰਦਾ, ਤੇ ਜੇ ਬਾਅਦ 'ਚ ਹੁੰਦਾ ਤਾਂ ਫੇਰ ਉਦੋਂ ਮੌਕੇ ਤੇ ਉਹ ਜਿਹਾ ਮੁੱਲ ਹੋ ਜਾਊਗਾ।
ਠੀਕ ਹੈ ਜੀ। ਹਾਂਜੀ ਠੀਕ ਹੈ। ਲਓ ਬਾਈ ਜੀ ਨੇ ਮੁੱਲ ਬਿਲਕੁਲ ਬਾਈ ਜੀ ਇਹਦਾ ਜਾਇਜ਼ ਕਰਿਆ, ਆਂਦੇ 85 ਦੀ ਦੇ ਦਾਂਗੇ। ਤੇ ਦੂਜਾ ਨੰਬਰ ਬਾਈ ਜੀ, ਤੀਜਾ ਨੰਬਰ।
ਦੂਜਾ ਨੰਬਰ ਬਾਈ, ਤੀਜਾ ਨੰਬਰ ਬਾਈ ਜੀ ਸੂਈ ਵੀ ਆ, ਇਹਨੂੰ ਹੋ ਗਿਆ ਅੱਜ 6-7 ਦਿਨ ਹੋ ਗਏ ਸੂਈ ਨੂੰ, ਵੱਛੀ ਇਹਦੇ ਮਗਰ ਆ।
ਹਾਂਜੀ ਠੀਕ ਹੈ ਜੀ। ਮਗਰੇ ਦੇ ਬਾਈ ਜੀ ਵੱਛੀ ਆ, ਆ ਖੜੀ ਆ, ਨੇੜ ਤੋਂ ਤੁਹਾਨੂੰ ਵੱਛੀ ਚੈੱਕ ਕਰਾ ਦਿੰਦੇ ਆ ਬਾਈ। ਵੱਛੀ ਵੀ ਸੋਹਣੀ ਆ ਕਰਮਾਂ ਵਾਲੀ। ਦਿਨ ਕਿੰਨੇ ਹੋਏ ਇਹਨੂੰ?
ਇਹਨੂੰ ਦਿਨ ਬਾਈ ਜੀ ਅੱਜ ਮੰਨ ਲਾ 7ਵਾਂ 8ਵਾਂ ਦਿਨ ਆ।
ਠੀਕ ਆ, 7ਵਾਂ 8ਵਾਂ ਦਿਨ ਬਾਈ ਜੀ ਸੂਈ ਨੂੰ ਆ। ਤੇ ਕਿੰਨਾ ਕੁ ਬਾਈ ਜੀ ਦੁੱਧ ਹੁਣ ਤਿਆਰ ਆ?
ਇਸ ਟਾਈਮ ਬਾਈ ਇਹ ਥੱਲੇ ਹੈਗਾ 13-14 ਕਿਲੋ ਦੁੱਧ।
14 ਕਿਲੋ ਦੁੱਧ ਤਿਆਰ ਆ ਹੁਣ।
ਹਾਂਜੀ
ਠੀਕ ਆ ਬਾਈ ਜੀ, ਪਾ ਦੂਗੀ 18-20 ਲੀਟਰ ਦੁੱਧ?
ਹਾਂਜੀ ਹਾਂਜੀ, ਪਾ ਦੂਗੀ, ਪਾ ਦੂਗੀ, ਸੇਵਾ ਦਾ ਤਾਂ ਨਾ ਹੁਣ।
ਠੀਕ ਹੈ ਬਾਈ। ਹਾਂਜੀ, ਬਾਕੀ ਕੜਕ ਆਪਾਂ ਤੁਰਨਾ ਹਜੇ ਤਾਂ ਕਰਮ ਵਾਲੀ ਦਾ।
ਹਾਂਜੀ ਹਾਂਜੀ, ਹਜੇ ਤਾਂ ਬਾਕੀ ਊਂ ਕੱਲੇ ਪੱਠਾ ਡੱਕਿਆ ਤੂੰ ਗਾਈ ਦੀ ਤਿਆਰੀ ਹੋਣੀ ਹੈ ਖੁਰਾਕ ਖੱਟੇ ਦੀ।
ਠੀਕ ਹੈ ਜੀ। ਹਾਂਜੀ, ਸੇਵਾ ਨਾਲ ਦੁੱਧ ਹੋਣਾ ਜੀ।
ਹਾਂਜੀ।
ਇਹ ਵੀ ਤੋਰ ਕੇ ਵਿਖਾ ਦੇ ਬਿੱਲੂ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਇਹਦੀ ਵੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਵੈੜ ਬਾਈ ਇਹ ਵੀ ਚੰਗੀ ਆ, ਸੂਆ ਦੂਜਾ ਹੀ ਆ, ਜਵਾਨੀ ਵਾਲੀਆਂ ਵੈੜਾਂ ਬਾਈ ਜੀ ਹੁਣਾਂ ਕੋਲੇ। ਕਿਸੇ ਵੀਰ ਦੇ ਪਸੰਦ ਹੋਣ ਤੇ ਬਾਈ ਜੀ ਦਾ ਨੰਬਰ ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਜ਼ਰੂਰ ਕਰ ਲਿਓ। ਤੋਰ ਧਾਰ ਬਾਈ ਜੀ ਬਹੁਤ ਚੰਗੀ ਆ, ਥਣ ਚਾਰ ਹੀ ਆ, ਚਵਾਈ ਦੀ ਬਾਈ ਜੀ ਹੁਣੀਆਂ ਦੇ ਦੱਸਦੇ ਆ, ਸੀਲ ਠੰਡੀ ਫੁੱਲ ਆ। ਬਾਕੀ ਬਾਈ ਗਾਂ ਦਾ ਮਸਤ ਗਾਂ ਤੋਰਾ ਹੀ ਦੱਸਦਾ। ਮੋੜ ਲਿਓ ਬਿੱਲੂ, ਮੋੜ ਲਿਓ, ਕੋਈ ਨਹੀਂ। ਲਓ ਜੀ, ਫੇਸ ਫੂਸ ਬਾਈ ਜੀ ਬਹੁਤ ਚੰਗਾ, ਚੰਗੀ ਆ ਜਾਨੀ ਵੈੜ ਜਿੰਨੀ ਵੀ ਹੈਗੀ ਆ। ਬਾਕੀ ਨੋਰਮਲ ਜਿਹਾ ਕ੍ਰੋਸ ਪੈਂਦਾ, ਤੇ ਦੁੱਧ ਵੀ ਇਹਦਾ ਕਰਮ ਵਾਲੀ ਦਾ ਚੰਗਾ ਸੋਹਣਾ ਚਿੱਟਾ ਮੱਝਾਂ ਵਾਲਾ ਹੋਊਗਾ। ਤੇ ਇਹ ਬਾਈ ਜਾਇਜ਼ ਆਪਾਂ ਕਿੰਨੇ ਦੇ ਦਾਂਗੇ?
ਇਹ ਬਾਈ ਜੀ ਆਪਾਂ ਇਹਦਾ 80 ਚੋਂ 1000 ਰੁਪਈਆ ਮਾਣ ਤਾਣ ਕਰ ਦਾਂਗੇ,
ਠੀਕ ਹੈ ਜੀ, ਕੋਈ ਹੋਰ ਵੀ ਹੋ ਜੂ ਮਾਣ ਤਾਣ?
ਹੋਰ ਵੀ ਹੋ ਜਾਊਗਾ।
ਠੀਕ ਹੈ। ਬਾਕੀ ਬਾਈ ਜੀ ਚੱਲਦੀ ਗੱਲਬਾਤ ਦੇ ਵਿੱਚ ਹੋ ਹੀ ਜਾਂਦਾ ਹੁੰਦਾ।
ਹਾਂ,
ਤੇ ਬਾਈ ਜੀ ਦਾ ਨੰਬਰ ਪੁੱਛ ਲੈਂਦੇ। ਬਾਈ ਜੀ ਮੋਬਾਈਲ ਨੰਬਰ ਆਪਣਾ?
ਨੰਬਰ ਆਪਣਾ ਹੈਗਾ ਬਾਈ ਜੀ 7814209394।
ਇਹ ਬਾਈ ਜੀ ਦਾ ਮੋਬਾਈਲ ਨੰਬਰ ਵੀਰੇ ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।